ਸਰਹੰਦ ਪਟਿਆਲਾ ਮਾਰਗ ਤੇ ਪਿੰਡ ਆਦਮਪੁਰ ਨਜ਼ਦੀਕ ਹੋਂਡਾ ਇਮੇਜ ਕਾਰ ਤੋਂ ਇੱਕ ਵਿਅਕਤੀ ਦੀ ਲਾਸ਼ ਨੂੰ ਬਾਹਰ ਕੱਢਿਆ ਗਿਆ। ਦੱਸ ਦਈਏ ਕਿ ਬੁੱਧਵਾਰ ਨੂੰ ਇੱਕ ਕਾਰ ਨਹਿਰ 'ਚ ਡਿੱਗ ਗਈ ਸੀ, ਜਿਸ ਵਿੱਚ ਦੋ ਲੋਕ ਸਵਾਰ ਸਨ। ਹੈਰਾਨੀ ਦੀ ਗੱਲ ਤਾਂ ਇਹ ਰਹੀ ਕਿ ਕਾਰ 'ਚ ਸਵਾਰ ਮਹਿਲਾ ਬਾਹਰ ਨਿਕਲਦੇ ਸਾਰ ਹੀ ਬਿਨਾਂ ਕਿਸੇ ਅਧਿਕਾਰੀ ਨੂੰ ਮਿਲੇ ਉਥੋਂ ਖਿਸਕ ਗਈ, ਜਦਕਿ ਚਾਰ ਘੰਟੇ ਦੀ ਕੜੀ ਮੁਸ਼ੱਕਤ ਤੋਂ ਬਾਅਦ ਦੋ ਕਰੇਨਾਂ ਦੀ ਸਹਾਇਤਾ ਦੇ ਨਾਲ ਕਾਰ ਸਮੇਤ ਵਿਅਕਤੀ ਦੀ ਲਾਸ਼ ਨੂੰ ਬਾਹਰ ਕੱਢਿਆ ਗਿਆ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਇਹ ਮਾਮਲਾ ਪੰਜ ਕੁ ਵਜੇ ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਕਿ ਇੱਕ ਆ ਗੱਡੀ ਜਿਹੜੀ ਹੈ, ਕਿਸੇ ਗੱਡੀ ਨਹਿਰ 'ਚ ਡਿੱਗ ਗਈ, ਉਹ 'ਚ ਇੱਕ ਲੇਡੀ ਸੀ ਤੇ ਲੇਡੀ ਜਿਹੜੀ ਹੈ ਉਹ ਸਾਡੇ ਆਉਣ ਤੋਂ ਪਹਿਲਾਂ ਮਤਲਬ ਨਹਿਰ 'ਚ ਲੋਕਾਂ ਨੇ ਕੱਢ ਲਈ ਸੀ ਤੇ then ਉਹ ਆਪਣਾ ਮੂਵ ਹੋ ਗਈ ਇੱਥੋਂ, ਬਸ ਸਾਨੂੰ ਨਹੀਂ ਮਿਲੀ। Then ਅਸੀਂ ਸਾਰੇ ਪ੍ਰਸ਼ਾਸਨ ਨੇ ਰਲ ਕੇ ਇੱਥੋਂ ਗੱਡੀ ਜਿਹੜੀ ਹੈ ਬਾਹਰ ਕੱਢੀ ਹੈ। ਗੱਡੀ ਦੇ ਵਿੱਚੋਂ ਇੱਕ ਡੈੱਡ ਬੋਡੀ ਮਿਲੀ ਹੈ, ਪ੍ਰਸ਼ਾਂਤ ਸ਼ਰਮਾ ਇਹਦਾ ਨਾਮ ਹੈ। ਸੋ ਅੱਗੇ ਵੈਰੀਫਾਈ ਕਰਦੇ ਹਾਂ ਕੀ ਹੋਇਆ ਕੀ ਨਹੀਂ, ਮਾਮਲਾ ਦੇਖਦੇ ਹਾਂ। ਇਹ ਪਟਿਆਲੇ ਦੇ ਰਹਿਣ ਵਾਲੇ ਆ।
ਫਿਲਹਾਲ ਕਾਰ ਸਵਾਰ ਵਿਅਕਤੀ ਪਟਿਆਲਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜਦਕਿ ਉਕਤ ਮਹਿਲਾ ਬਾਰੇ ਕੁਝ ਵੀ ਪਤਾ ਨਹੀਂ ਲੱਗ ਸਕਿਆ। ਸ਼੍ਰੀ Fatehgarh Sahib ਤੋਂ ਬਹਾਦਰ ਟਿਵਾਣਾ, Jagbani ਟੀਵੀ।